ਕੀ ਨਾਮ ਭੈਣ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਕਵਲਜੀਤ ਨਾਮ ਮੇਰਾ, ਪਿੰਡ ਮਗਲਾਣੀ ਆ।
ਤੇ ਕੀ ਗੱਲਬਾਤ ਹੋਈ ਜਿਹੜਾ ਸਾਰੇ ਘਰ ਦੇ ਵਿੱਚ ਜਿਹੜਾ ਅੱਗ ਲੱਗਿਆ, ਸਮਾਨ ਖਿਲਰਿਆ ਪਿਆ ਜੀ?
ਸਰ, ਕੰਮਕਾਰ ਵਾਲੇ ਬੰਦੇ ਆ, ਕੰਮ ਕਰਦੇ ਗਏ ਹਾਂ ਤੇ ਸਿਲੰਡਰ ਦੀ ਨਾਲੀ ਨੂੰ ਅੱਗ ਲੱਗਣ ਦੇ ਨਾਲ ਇਹ ਨੁਕਸਾਨ ਹੋਇਆ ਸਾਡਾ ਸਾਰਾ ਹੀ।
ਕੀ ਕੁਛ ਸੜ ਕੇ ਸੁਆਹ ਹੋਇਆ ਜੀ?
ਸਾਰਾ ਹੀ ਕੋਈ ਸਰ, ਫਰਿੱਜ ਫਰੁੱਜ ਜੋ ਵੀ ਚੀਜ਼ਾਂ ਘਰ ਦੀਆਂ, ਸਾਰਾ ਹੀ ਸਮਾਨ ਸੜ ਸੜ ਗਿਆ ਵਾ ਕਿ ਖੁਦ ਪੇਟੀ ਤੱਕ, ਪੇਟੀ ਦੇ ਵਿੱਚ ਅੱਗ ਚੱਲ ਗਈ ਹੈ, ਜੋ ਲੀੜਾ ਕੱਪੜਾ ਪੇਟੀ ਦੇ ਵਿੱਚ ਉਹ ਵੀ ਸੜ ਗਿਆ ਵਾ।
ਹੋਰ ਇਸ ਤੋਂ ਇਲਾਵਾ ਕੀ ਸੜਿਆ ਜੀ?
ਇਹ ਤੋਂ ਇਲਾਵਾ ਸਾਰਾ ਹੀ ਘਰ ਦਾ ਜਿੰਨਾ ਟੋਟਲ ਪੱਖੇ ਪੁੱਖੇ ਜੋ ਵੀ, ਫਰਿੱਜ ਜੋ LCD ਆ, ਜੋ ਵੀ ਆ, ਵੀ ਸਾਰਾ ਕੁਛ ਹੀ ਸੜ ਗਿਆ ਵਾ, ਕੋਈ ਚੀਜ਼ ਨਹੀਂ ਬਚੀ।
ਕਿਸ ਤਰ੍ਹਾਂ ਲੱਗੀ ਅੱਗ?
ਇਹ ਸਰ ਸਿਲੰਡਰ ਦੀ ਨਾਲੀ ਦੇ ਨਾਲ ਲੱਗੀ ਅੱਗ।
ਕੀ ਮੰਗ ਕਰਦੇ ਜੀ?
ਅਸੀਂ ਇਹੋ ਮੰਗ ਕਰਦੇ ਵੀ ਗਰੀਬ ਪਰਿਵਾਰ ਆ, ਦਿਹਾੜੀ ਧੱਪੇ ਵਾਲੇ ਹੈਗੇ ਆ, ਜੇ ਕੋਈ ਸਾਡੀ ਮਦਦ ਕਰ ਸਕਦਾ ਤੇ ਕਰੇ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਦੋ ਕਾਕੇ ਆ ਤੇ ਘਰ ਵਾਲਾ ਵਾ ਤੇ ਮੈਂ ਆ।
ਮਿਹਨਤ ਮਜ਼ਦੂਰੀ ਕਰਦੇ ਸਾਰੇ?
ਹਾਂਜੀ, ਸਾਰੇ ਦਿਹਾੜੀ ਧੱਪੇ ਵਾਲੇ ਹੀ ਆ।
ਹਾਂਜੀ, ਕੀ ਨਾਂ ਤੁਹਾਡਾ ਜੀ?
ਸੇਵਾ ਸਿੰਘ।
ਕਿਹੜਾ ਪਿੰਡ ਹੈ ਜੀ?
ਸਰ।
ਤੇ ਕੀ ਗੱਲਬਾਤ ਹੋਈ ਜਿਹੜਾ ਘਰ ਦਾ ਸਮਾਨ ਸਾਰਾ ਸੜਿਆ ਪਿਆ ਜੀ?
ਇਹ ਜੀ ਜੇ ਸਿਲੰਡਰ ਦੇ ਨਾਲ ਅੱਗ ਲੱਗੀ, ਸਾਨੂੰ ਫੋਨ ਕੀਤਾ ਆਣ ਕੇ ਹੀ ਸਰਲੇ ਤੋਂ ਪੰਜ ਚਾਰ ਜਣੇ ਆਏ ਆ, ਉਹ ਜੇ ਤੋਂ ਇਹਨਾਂ ਦੇ ਹੀ ਬੰਦੇ ਤੇ ਜੋਰ ਜਾਈਆਂ ਰਜਾਈਆਂ ਸੀ ਆ ਕੇ ਅੱਧ ਪਚੱਧਾ ਬਾਹਰ ਸਮਾਨ ਸੁੱਟਿਆ ਵਾ ਤੇ ਅੱਧ ਪਚੱਧਾ ਵਿੱਚੇ ਸੜ ਗਿਆ।
ਸਿਲੰਡਰ ਦੀ ਨਾਲੀ ਨੂੰ ਅੱਗ ਲੱਗਣ ਨਾਲ ਸਾਰਾ ਨੁਕਸਾਨ ਹੋਇਆ ਜੀ?
ਹਾਂਜੀ, ਉਹਦੇ ਨਾਲ ਜੋ ਵਾਇਰਿੰਗ ਵਗੈਰਾ ਸਭ ਅੰਦਰ ਹੀ ਤੇ ਉਹ ਵਾਇਰਿੰਗ ਦੇ ਨਾਲ ਹੀ ਅੱਗ ਲੱਗ ਗਈ।
ਕੀ ਕੁਝ ਸੜ ਗਿਆ ਜੀ?
ਸਾਡੇ ਜ਼ਿਆਦਾ ਜੀ ਫਰਿੱਜ ਸੜੇ ਆ, ਬਿਸਤਰੇ ਸੜੇ ਆ, ਹੋਰ ਘਰ ਦਾ ਨਿੱਕਾ ਮੋਟਾ ਜਿੰਨਾ ਸਮਾਨ ਆ ਸਾਰਾ ਸੜਿਆ।
ਜਿੱਦਾਂ ਪੰਜਾਬ ਸਰਕਾਰ ਆ ਜਾਂ ਦਾਨੀ ਸੱਜਣ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਇਹਨੇ ਸਾਡੀ ਮਦਦ ਕਰੋ, ਗਰੀਬ ਬੰਦੇ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਪਰਿਵਾਰ 'ਚ ਅਸੀਂ ਦੋ ਕਾਕੇ ਆ, ਪਿਤਾ ਨਾਲ ਉਹਨਾਂ ਦਾ। ਹਾਂਜੀ।
ਕੋਈ ਪਿੰਡ ਦਾ ਮੋਹਤਬਾਰ ਜਾਂ ਕੋਈ ਆਗੂ ਦੇਖਣ ਆਇਆ ਮੌਕਾ ਘਰ ਦਾ?
ਕੁਝ ਸਾਡੇ ਆਉਂਦਿਆਂ ਨੂੰ ਕੁਝ ਅੱਧ ਪਚੱਧੇ ਚਲੇ ਗਏ ਸੀਗੇ ਤੇ ਬਿਸਤਰੇ ਜਿਹੜੇ ਵਿੱਚ ਧੁਖਦੇ ਸੀ ਉਹ ਅਸੀਂ ਆਪ ਆ ਕੇ ਕੱਢੇ।